ਉਹ ਤੂੰ ਬਾਹਰ ਚੱਲ, ਇੱਥੇ ਬੜੇ Bhana Sidhu।
ਨਹੀਂ ਨਹੀਂ
ਬਣਾ ਯਾਰ।
ਨਹੀਂ ਨਹੀਂ, ਇਹ ਕਹਿੰਦਾ Bhana Sidhu
ਧੱਕਾ ਨਾ ਕਰੋ। ਨਹੀਂ, ਮੇਰੀ ਗੱਲ ਸੁਣੋ, ਅਸੀਂ ਪੈਸੇ ਵਾਸਤੇ
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ ਤੁਹਾਡੀ ਕਾਰਵਾਈ, ਕੋਈ ਗੱਲ ਨਹੀਂ। ਵੀਡੀਓ
ਯਾਰ ਯਾਰ ਦੂਜੇ ਨੂੰ ਵੀ ਬੁਲਾ ਫਿਰ ਇੱਥੇ ਗੇਟ।
ਬਣਾ ਲਓ, ਸਾਰਿਆਂ ਨੂੰ ਬੁਲਾਓ, ਇਹਨੇ ਬਾਹਰ ਕੱਢੋ। ਵੀਡੀਓ ਬਣਾਈ ਰੱਖੀ ਯਾਰ। ਹਾਂ ਹਾਂ, ਕੋਈ ਗੱਲ ਨਹੀਂ, ਚਲੋ ਬਾਹਰ ਨਿਕਲੋ ਵੀ, ਕੱਢ ਦੇ ਆਪਣੇ, ਨਿਕਲੋ, ਕੋਈ ਗੱਲ ਨਹੀਂ। ਬਣਾ ਲਓ ਇਹਨੇ ਵੀਡੀਓ।
ਗੱਲ ਕਰ ਲੈ, ਕੈਮਰਾ ਕਰਦੇ ਬੰਦ, ਠੀਕ ਹੈ।
ਬਾਈ, ਤੁਸੀਂ ਜੋ ਕਰਨਾ ਮਾਰ ਦਿਓ, ਗੋਲੀ ਮਾਰ ਦੇ ਬਾਈ, ਗੋਲੀ ਮਾਰ ਦੇ।
ਗੋਲੀ ਕਿਸੇ ਨੇ ਨਹੀਂ ਮਾਰਨੀ।
ਬੰਦੂਕ ਕੱਢ ਕੇ ਲੈਂਦੀ, ਮਾਰ ਦੇ ਗੋਲੀ ਬਾਈ, ਗੋਲੀ ਮਾਰ ਦੇ, ਗੋਲੀ ਮਾਰ ਦੇ ਬਾਈ, ਮਾਰ ਦੇ ਬਾਈ ਗੋਲੀ, ਗੋਲੀ ਮਾਰ ਦੇ।
ਉਹਨੂੰ ਬੰਦ ਕਰ ਲੈ, ਬੰਦ ਕਰ।
ਗੋਲੀ ਮਾਰ ਦੋ, ਕੋਈ ਗੱਲ ਨਹੀਂ। ਨਹੀਂ, ਰਫਲ ਲੈ ਆਣਾ ਬਾਈ ਕੱਢ ਕੇ, ਰਫਲ ਲੈ ਆਣਾ ਕੱਢ ਕੇ। ਨਹੀਂ, ਰਫਲ ਗੋਲੀ ਮਾਰਨੀ ਸਾਡੇ। ਅਸੀਂ ਪੈਸੇ ਮੰਗਣ ਆਏ ਆ, ਅਸੀਂ ਪੈਸੇ ਮੰਗਣਾ, ਗੋਲੀ ਮਾਰ ਦੇ, ਗੋਲੀ ਮਾਰ ਦੇ ਨਾ, ਗੋਲੀ ਮਾਰ ਦੇ।
ਰੋਜ਼ ਨਹੀਂ ਪਾਉਣਾ।
ਰੋਬ ਨਹੀਂ ਮਾਰਨਾ, ਬੰਦੂਕ ਮਾਰ ਦੇ ਬਾਈ। ਹਾਂ।
ਬੰਦਿਆਂ ਨੂੰ ਗੱਲ ਕਰਨੀ।
ਬਾਈ, ਅਸੀਂ ਫੋਨ ਕਰੇ, ਮਿਹਨਤ ਕਰਨੀ।
ਬੰਦਿਆਂ ਨੂੰ ਗੱਲ ਕਰਨੀ।
ਅੱਜ ਤਾਂ ਪੈਸੇ ਲੈਣੇ ਬਾਈ, ਗੱਲ ਤੇ ਨਾ ਕਰ ਸਾਨੂੰ।
ਇੱਕ ਮਿੰਟ,
ਜਿਹੜੀ ਗੱਲ ਚੱਲ ਰਹੀ ਹੈ ਉਸ ਨਾਲ ਕਰਨੀ ਹੈ ਗੱਲ ਬੈਠ ਕੇ।
ਅੱਜ ਤਾਂ ਪੈਸੇ ਦੇ ਦਿਓ।
ਬੈਠ ਕੇ ਗੱਲ ਕਰਨੀ ਹੈ ਕਿ ਨਹੀਂ?
ਆ ਕੁੜੀ ਦੇ ਬਾਈ।
ਇੱਕ ਵਾਰੀ
ਬੰਦ ਕਰ ਲੈ।
ਜੀ ਹੱਥ ਨਾਲ।
ਫੋਨ ਤੇ
ਫੋਨ ਨਾ ਬੰਦ ਕਰ।
ਫੋਨ ਨਾ ਬਾਈ, ਫੋਨ ਨਾ ਖੋ।
ਗੱਲ ਕਰੀ ਨਾ, ਫੋਨ ਬੰਦ ਹੱਥ ਲਾ ਯਾਰ।
ਕੁਛ ਨਹੀਂ ਜਾਣਾ, ਅਸੀਂ ਧੱਕਾ ਨਾ ਕਰੋ। ਅਸੀਂ ਮਿਹਨਤ
ਓ ਯਾਰ, ਚੁੱਪ ਕਰ ਜਾ ਇੱਕ ਮਿੰਟ।
ਅਸੀਂ ਮਿਹਨਤ ਮਿਹਨਤ ਕਰਨ ਆਏ ਅਸੀਂ ਬਾਈ।
ਗੱਲ ਕਰਨੀ। ਗੱਲ ਕਰਨੀ ਹੈ।
ਗੱਲ ਹੀ ਕਰਨ ਆਏ ਆ। ਤੁਸੀਂ ਯਾਰ ਬੰਦੂਕਾਂ ਕੱਢ ਲਈਆਂ।
ਆ ਜਾ।
ਬੰਦੂਕਾਂ ਕਿਉਂ ਕੱਢੀਆਂ?
ਗੱਲ ਕਰਨੀ ਆ, ਆ ਜਾ।
ਫੋਨ ਦੇ ਪਹਿਲਾਂ ਬਾਈ।
ਗੱਲ ਕਰਨੀ ਆ।
ਫੋਨ ਦੇ ਵਿੱਚ।
ਮੈਨੂੰ ਮੈਨੂੰ ਇੱਕ ਵਾਰ ਇੱਕ ਮਿੰਟ ਯਾਰ, ਨਹੀਂ ਜਾਣਾ ਫੋਨ।
ਇਹਨੂੰ ਬੰਦ ਕਰ।
ਗੱਲ ਕਰਨੀ ਨਾ ਦੇ, ਰੱਖ ਤੂੰ ਫੋਨ।
ਗੱਲ ਕਰਨੀ।
ਅਸੀਂ ਇੱਥੇ ਆਏ, ਸਾਡੇ ਫੋਨ ਖੋਲਿਆ ਬਾਈ ਨੇ, ਇਹਨੇ ਫੋਨ ਖੋਲਿਆ, ਬੰਦੂਕ ਕੱਢੀ ਹੈ ਸਾਡੇ ਤੇ, ਸਾਡੇ ਤੇ ਬੰਦੂਕ ਕੱਢੀ ਹੈ, ਸਾਨੂੰ ਡਰਾਉਂਦਾ। ਅਸੀਂ ਬੰਦੂਕਾਂ ਤੋਂ ਨਹੀਂ ਡਰਨਾ। ਆਹ Red Kangaroo ਹੈ, ਨਹੀਂ ਕਰਨੀ। ਆ ਜਾ ਬਾਹਰ, ਆ ਜਾ ਬਾਹਰ। ਤੁਸੀਂ ਬੰਦੂਕ ਮਾਰੋ, ਤੁਸੀਂ ਬੰਦੂਕ ਮਾਰੋ। ਗੋਰੇ, ਵੀਡੀਓ ਬਣੀ ਹੈ। ਗੋਰੇ, ਉਰੇ ਆ ਜਾ। ਓਏ, ਹੁਣ ਬਾਹਰ ਨਹੀਂ ਆ ਯਾਰ ਗੋਰੇ, ਗੋਰੇ ਬਾਹਰ ਨਹੀਂ ਆ ਯਾਰ, ਹੁਣ ਬਾਹਰ।
ਹਾਂ, ਚਾਰ ਪੰਜ ਬੰਦੇ ਨੂੰ। ਕਿਹੜਾ ਥਾਣਾ ਬਈ ਇਹ?
ਇਹ ਚੌਂਤੀ ਵਾਲਾ।
ਹੈ?
ਉਹ ਪਿੱਛੇ ਸੀ ਬਾਈ ਪਾਰਕਿੰਗ।